ਅੱਜ ਦੋ ਕੁ ਵਜੇ ਮੈਨੂੰ ਕਾਲ ਆਈ ਸੀ ਵੀ ਠੀਕ ਨਹੀਂ ਹੈਗਾ, ਲੰਮੇ ਪਿਆ ਹੋਇਆ ਅਤੇ ਇਹਦੀ ਐਡਮਿਟ ਕਰਵਾ ਇਹਨੂੰ ਜਾ ਕੇ। ਮੈਂ ਸਰਕਾਰੀ ਹੋਸਪਿਟਲ ਹੈ, ਡਾਕਟਰ ਸਾਹਿਬ ਬੈਠੇ ਸੀ, ਉਹਨਾਂ ਨੂੰ ਮਿਲੇ ਅਤੇ ਉਹਨਾਂ ਨੇ ਐਡਮਿਟ ਕਰ ਲਿਆ, ਆਕਸੀਜਨ ਲਾ ਤੀ ਉਹਨਾਂ ਨੇ। ਆਕਸੀਜਨ ਲਾਈ, ਵੀਹ ਕੁ ਮਿੰਟ ਲਾਈ, ਉਸ ਤੋਂ ਬਾਅਦ ਮੈਨੂੰ ਬੁਲਾਇਆ ਅਤੇ ਉਹਨਾਂ ਕਿਹਾ ਵੀ ਇਹਨੂੰ ਰੈਫਰ ਕਰਨਾ ਪੈਣਾ ਅੰਮ੍ਰਿਤਸਰ। ਉਸ ਤੋਂ ਬਾਅਦ ਐਂਬੂਲੈਂਸ ਆਈ, ਇੱਕ ਸੌ ਅੱਠ ਨੰਬਰ 'ਤੇ ਮੈਂ ਕਾਲ ਕੀਤੀ, ਐਂਬੂਲੈਂਸ ਆਈ ਅਤੇ ਉਹਨਾਂ ਨੇ ਆਕਸੀਜਨ ਇੱਥੋਂ ਲਾਹ ਕੇ ਉਹਨੂੰ ਆਕਸੀਜਨ ਲਗਾਈ ਨਹੀਂ ਹੈਗੀ, ਐਂਬੂਲੈਂਸ ਦੇ ਵਿੱਚ ਲੈ ਗਏ। ਜਦੋਂ ਐਂਬੂਲੈਂਸ ਦੇ ਵਿੱਚ ਲੈ ਕੇ ਗਏ ਤਾਂ ਉੱਥੇ ਆਕਸੀਜਨ ਹੈ ਹੀ ਨਹੀਂ ਸੀ। ਉਹ ਕਹਿੰਦੇ ਵੀ ਆਕਸੀਜਨ ਹੈ ਨਹੀਂ। ਮੈਂ ਆਪਣਾ ਮਰੀਜ਼ ਨੂੰ ਲੈ ਕੇ ਅੰਦਰ ਆਇਆ। ਅੰਦਰ ਆ ਕੇ ਜਦੋਂ ਉਹਨਾਂ ਕਿਹਾ ਵੀ ਚੈੱਕਅਪ ਕਰੋ, ਡਾਕਟਰ ਉੱਠ ਕੇ ਗਿਆ ਹੀ ਨਹੀਂ, ਚੈੱਕਅਪ ਕਰਨ ਵੀ ਨਹੀਂ ਗਿਆ ਅਤੇ ਉਹਨੇ ਡੈਥ ਹੋ ਗਈ।
ਜਿਹੜੀ ਐਂਬੂਲੈਂਸ ਮੰਗਾਈ ਸੀਗੀ, ਉਹਦੇ ਵਿੱਚ ਕੋਈ ਆਕਸੀਜਨ ਨਹੀਂ ਸੀ। ਕਹਿੰਦੇ ਇੱਥੋਂ ਰੈਫਰ ਕਰ ਦਿੱਤਾ, ਕਹਿੰਦੇ ਅੰਮ੍ਰਿਤਸਰ ਲੈ ਕੇ ਜਾਣਾ। ਚਲੋ, ਤੇ ਉਹਦੇ ਵਿੱਚ ਆਕਸੀਜਨ ਨਹੀਂ ਸੀ, ਉਹਨੂੰ ਸਾਹ ਦੀ ਪ੍ਰੋਬਲਮ ਸੀ। ਆਕਸੀਜਨ ਤੋਂ ਬਗੈਰ ਹੀ ਇਹ ਲਾਹ ਕੇ ਉਹਨੂੰ ਚਲੋ ਜੀ ਲੈ ਗਏ। ਜਦੋਂ ਉੱਥੇ ਲਾਇਆ, ਕੋਈ ਆਕਸੀਜਨ ਆਕਸੀਜਨ ਕਰਕੇ ਉਹਨੂੰ ਪ੍ਰੋਬਲਮ ਹੋ ਗਈ, ਖਤਮ ਹੋ ਗਿਆ, ਠੀਕ ਹੈ।
ਤੇ ਤੁਸੀਂ ਚੈੱਕ ਕੀਤੀ ਸੀ ਐਂਬੂਲੈਂਸ ਦੇ ਵਿੱਚ ਆਕਸੀਜਨ ਸੀਗੀ?
ਹਾਂਜੀ ਹਾਂਜੀ।
ਨਹੀਂ, ਹੁਣ ਆਕਸੀਜਨ ਹੈਗੀ ਆ? ਉਹਨਾਂ ਦਾ ਐਲੀਗੇਸ਼ਨ ਹੈ ਕਿ ਤੁਹਾਡੀ ਐਂਬੂਲੈਂਸ ਦੇ ਵਿੱਚ ਆਕਸੀਜਨ ਨਹੀਂ ਪੂਰੀ ਹੈਗੀ।
ਸਰ ਸਰ ਇੱਥੇ ਇੱਥੇ ਆ ਕੇ ਖਤਮ ਹੋ ਗਈ, ਜਦੋਂ ਲਾਈ ਆਕਸੀਜਨ ਨਹੀਂ ਨਹੀਂ ਸੀ।
ਮਤਲਬ ਆਕਸੀਜਨ ਸੀਗੀ ਨਹੀਂ, ਕਹਿਣ ਦਾ ਮਤਲਬ ਇਹ ਹੈ ਕਿ ਨਹੀਂ ਸੀਗੀ।
ਹਾਂਜੀ, ਇੱਥੇ ਨਹੀਂ ਸੀਗੀ।
ਤੇ ਕਿਸ ਤਰੀਕੇ? ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ, ਕਿੱਥੇ ਰਹਿਣ ਵਾਲੇ ਹੋ ਔਰ ਤੁਸੀਂ ਸਿਵਲ ਹਸਪੀਟਲ ਆਏ, ਕੀ ਗੱਲ ਹੋਈ ਜੀ?
ਮੇਰਾ ਨਾਮ ਸਰ, ਮੈਂ ਪਹਿਲੇ ਦੂਰ ਦਾ ਰਹਿਣ ਵਾਲਾ ਸਰ, ਲਖਣ ਕਲਾਂ ਮੇਰੀ ਜ਼ਮੀਨ ਆ, ਠੇਕੇ 'ਤੇ ਮੈਂ ਜ਼ਮੀਨ ਵਾਹੁੰਦਾ ਜੀ। ਉੱਥੇ ਝੋਨਾ ਲਾਉਂਦੇ ਸੀ ਮੇਰੇ ਭਈਏ ਆਏ ਆ ਬਿਹਾਰ ਤੋਂ ਅਤੇ ਇਹ ਸਵੇਰ ਤੋਂ ਬਿਮਾਰ ਸੀਗਾ, ਮਤਲਬ ਦੋ ਕੁ ਵਜੇ ਬਿਮਾਰ ਹੋ ਗਿਆ।
ਇਹ ਜਿਹੜਾ ਬੰਦਾ ਤੁਹਾਡੇ ਕੋਲ ਕੰਮ ਕਰਦਾ ਸੀ, ਉਹਦਾ ਨਾਮ ਕੀ ਔਰ ਕਿੰਨੀ ਦੇਰ ਤੋਂ ਤੁਹਾਡੇ ਕੋਲ ਰਹਿ ਰਿਹਾ?
ਹਾਂਜੀ। ਚੇਤਨ ਦਾਸ ਆ ਇਹਦਾ ਨਾਮ, ਕਿ ਦਸ ਕੁ ਦਿਨ ਤੋਂ ਮੇਰੇ ਕੋਲ ਆਏ ਸੀਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਅੱਜ ਦੋ ਕੁ ਵਜੇ ਮੈਨੂੰ ਕਾਲ ਆਈ ਸੀ ਵੀ ਠੀਕ ਨਹੀਂ ਹੈਗਾ, ਲੰਮੇ ਪਿਆ ਹੋਇਆ ਅਤੇ ਇਹਦੀ ਐਡਮਿਟ ਕਰਵਾ ਇਹਨੂੰ ਜਾ ਕੇ। ਮੈਂ ਸਰਕਾਰੀ ਹੋਸਪਿਟਲ ਲੈ ਗਿਆ।
ਕਿੰਨੇ ਵਜੇ ਲੈ ਕੇ ਆਏ?
ਕਿੰਨੇ ਵਜੇ? ਮੈਂ ਇਹਨੂੰ ਕਰੀਬ ਸਾਢੇ ਚਾਰ ਪੰਜ ਵਜੇ ਦੇ ਵਿੱਚ ਲੈ ਕੇ ਆਇਆ।
ਠੀਕ ਹੈ ਜੀ।
ਇੱਥੇ ਡਾਕਟਰ ਸਾਹਿਬ ਬੈਠੇ ਸੀ, ਉਹਨਾਂ ਨੂੰ ਮਿਲੇ ਅਤੇ ਉਹਨਾਂ ਨੇ ਐਡਮਿਟ ਕਰ ਲਿਆ, ਆਕਸੀਜਨ ਲਾ ਤੀ ਉਹਨਾਂ ਨੇ। ਆਕਸੀਜਨ ਲਾਈ, ਵੀਹ ਕੁ ਮਿੰਟ ਲਾਈ, ਉਸ ਤੋਂ ਬਾਅਦ ਮੈਨੂੰ ਬੁਲਾਇਆ ਅਤੇ ਉਹਨਾਂ ਕਿਹਾ ਵੀ ਇਹਨੂੰ ਰੈਫਰ ਕਰਨਾ ਪੈਣਾ ਅੰਮ੍ਰਿਤਸਰ। ਉਸ ਤੋਂ ਬਾਅਦ ਐਂਬੂਲੈਂਸ ਆਈ, ਇੱਕ ਸੌ ਅੱਠ ਨੰਬਰ 'ਤੇ ਮੈਂ ਕਾਲ ਕੀਤੀ, ਐਂਬੂਲੈਂਸ ਆਈ ਅਤੇ ਉਹਨਾਂ ਨੇ ਆਕਸੀਜਨ ਇੱਥੋਂ ਲਾਹ ਕੇ ਉਹਨੂੰ ਆਕਸੀਜਨ ਲਗਾਈ ਨਹੀਂ ਹੈਗੀ, ਐਂਬੂਲੈਂਸ ਦੇ ਵਿੱਚ ਲੈ ਗਏ। ਜਦੋਂ ਐਂਬੂਲੈਂਸ ਦੇ ਵਿੱਚ ਲੈ ਕੇ ਗਏ ਤਾਂ ਉੱਥੇ ਆਕਸੀਜਨ ਹੈ ਹੀ ਨਹੀਂ ਸੀਗੀ, ਆਲਰੇਡੀ ਖਤਮ ਸੀ।
ਜਿਸ ਵੇਲੇ ਡਾਕਟਰ ਨੇ ਤੁਹਾਨੂੰ ਰੈਫਰ ਕਰਨ ਲਈ ਕਿਹਾ, ਉਸ ਵੇਲੇ ਡਾਕਟਰ ਨੇ ਆਕਸੀਜਨ ਵਾਲਿਆਂ ਨੂੰ ਪੁੱਛਿਆ ਸੀ, ਐਂਬੂਲੈਂਸ ਵਾਲਿਆਂ ਨੂੰ, ਕਿ ਇਹਦੇ ਵਿੱਚ ਆਕਸੀਜਨ ਹੈਗੀ ਜਾਂ ਨਹੀਂ?
ਜੀ। ਨਹੀਂ ਨਹੀਂ ਸਰ, ਨਹੀਂ ਪੁੱਛਿਆ ਨਹੀਂ ਸਰ, ਨਹੀਂ ਪੁੱਛਿਆ।
ਨਹੀਂ ਪੁੱਛਿਆ।
ਨਹੀਂ, ਇੱਥੋਂ ਇਹ ਲੈ ਕੇ ਗਿਆ ਵਾ
ਅੱਛਾ।
ਜੀ ਜੀ।
ਪੇਸ਼ੈਂਟ, ਉਹ ਐਂਬੂਲੈਂਸ ਆਕਸੀਜਨ ਲੱਗੀ ਸੀ?
ਨਹੀਂ ਨਹੀਂ ਲੱਗੀ ਹੋਈ।
ਨਹੀਂ ਲੱਗੀ ਜੀ।
ਇੱਥੋਂ ਉਹਦੇ ਆਕਸੀਜਨ ਤੋਂ
ਨਹੀਂ।
ਸਰ ਸਰ ਜਿਹੜੀ
ਹਾਂਜੀ ਹਾਂਜੀ ਸਰ।
ਬਗੈਰ ਬਾਹਰ ਲੈ ਗਏ।
ਜਿਹੜੀ ਇਹ- ਜਿਹੜੀ ਇਹ ਐਂਬੂਲੈਂਸ ਸੀਗੀ, ਇਹ ਸਰਕਾਰੀ ਹਸਪੀਟਲ ਦੀ ਸੀਗੀ ਜਾਂ ਕੋਈ ਪ੍ਰਾਈਵੇਟ ਸੀ?
ਸਰਕਾਰੀ ਸੀ।
ਕਿਹੜੀ ਸੀਗੀ ਐਂਬੂਲੈਂਸ?
ਇੱਕ ਸੌ ਅੱਠ 'ਤੇ ਮੈਂ ਕਾਲ ਕੀਤੀ ਸੀਗੀ ਸਰ, ਉਹਨਾਂ ਭੇਜੀ ਸੀ।
ਠੀਕ ਹੈ, ਜਦੋਂ ਬਿਮਾਰ ਹੋਇਆ ਤੇ ਅਹ, ਪਿੰਡ ਦੇ ਵਿੱਚ ਐਂਬੂਲੈਂਸ ਪਹੁੰਚੀ ਨਹੀਂ?
ਨਹੀਂ ਨਹੀਂ ਸਰ, ਮੈਂ ਆਪਣੀ ਪ੍ਰਾਈਵੇਟ ਗੱਡੀ 'ਤੇ ਲੈ ਕੇ ਆਇਆ।
ਨਹੀਂ, ਤੁਸੀਂ ਫੋਨ ਨਹੀਂ ਕੀਤਾ ਐਂਬੂਲੈਂਸ ਨੂੰ ਵੀ ਤੇ ਇਹ?
ਨਹੀਂ ਸਰ, ਉੱਥੇ ਨਹੀਂ ਮੈਂ ਕੀਤਾ ਕਿਉਂਕਿ ਖੇਤਾਂ ਦੇ ਵਿੱਚ ਸੀਗਾ। ਉੱਥੋਂ ਮੈਂ ਆਪਣੀ ਗੱਡੀ 'ਤੇ ਲੈ ਕੇ ਆਇਆ, ਇੱਥੇ ਆ ਕੇ ਮੈਂ ਐਡਮਿਟ ਕਰਵਾ ਤਾ ਸੀ।
ਇਹਦੇ ਵਿੱਚ ਕਿਹਦੀ ਲਾਪਰਵਾਹੀ ਤੁਸੀਂ ਸਮਝਦੇ ਹੋ?
ਮੈਂ ਸਰ ਪਹਿਲਾਂ ਤਾਂ ਮੈਂ ਡਾਕਟਰ ਦੀ ਲਾਪਰਵਾਹੀ ਸਮਝਦਾ, ਉਸ ਤੋਂ ਬਾਅਦ ਐਂਬੂਲੈਂਸ ਵਾਲਿਆਂ ਨੇ ਜਿਨ੍ਹਾਂ ਨੇ ਆਕਸੀਜਨ ਨਹੀਂ ਦੇਖੀ ਹੈਗੀ।
ਡਾਕਟਰ ਦੀ ਲਾਪਰਵਾਹੀ ਤੇ ਕਿੱਦਾਂ ਸਮਝਦੇ ਕਿ ਡਾਕਟਰ ਨੇ ਐਂਬੂਲੈਂਸ ਦੇ ਵਿੱਚ ਜਾ ਕੇ ਆਕਸੀਜਨ ਚੈੱਕ ਕੀਤੀ ਜਾਂ ਨਹੀਂ ਕੀਤੀ?
ਨਹੀਂ ਨਹੀਂ ਸਰ, ਕੀਤੀ ਨਹੀਂ ਹੈਗੀ, ਡਾਕਟਰ ਸਾਹਿਬ ਨੇ ਕੀਤੀ ਨਹੀਂ ਹੈਗੀ। ਉਸ ਤੋਂ ਬਾਅਦ ਜਦੋਂ ਕਹਿੰਦੇ ਵੀ ਆਕਸੀਜਨ ਹੈ ਨਹੀਂ, ਮੈਂ ਆਪਣਾ ਮਰੀਜ਼ ਨੂੰ ਲੈ ਕੇ ਅੰਦਰ ਆਇਆ। ਅੰਦਰ ਆ ਕੇ ਜਦੋਂ ਉਹਨਾਂ ਕਿਹਾ ਵੀ ਚੈੱਕਅਪ ਕਰੋ, ਡਾਕਟਰ ਉੱਠ ਕੇ ਗਿਆ ਹੀ ਨਹੀਂ, ਚੈੱਕਅਪ ਕਰਨ ਵੀ ਨਹੀਂ ਗਿਆ ਅਤੇ ਉਹਨੇ ਡੈਥ ਹੋ ਗਈ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਆ ਕਿ
ਵੀ ਮੰਗ ਕੀ ਕਰ
ਹਾਂਜੀ
ਐਂਬੂਲੈਂਸ ਦੇ ਵਿੱਚ ਐਂਬੂਲੈਂਸ ਦੀ ਗਲਤੀ ਕਰਕੇ, ਆਕਸੀਜਨ ਨਾ ਹੋਣ ਕਰਕੇ ਤੁਹਾਡੇ ਪੇਸ਼ੈਂਟ ਦੀ ਡੈਥ ਹੋਈ।
ਹਾਂਜੀ, ਡਾਕਟਰਾਂ ਦੀ ਵੀ ਲਾਪਰਵਾਹੀ ਹੈਗੀ ਆ ਅਤੇ ਆਪਣੇ ਐਂਬੂਲੈਂਸ ਵਾਲੇ ਦੀ ਵੀ ਹੈਗੀ।
ਕਿਸ ਤਰੀਕੇ ਦੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਸਰ ਆਪਾਂ ਮੰਗ ਕਰਦੇ ਹਾਂ ਵੀ ਜੋ ਸਹੀ ਹੈਗਾ ਉਹ ਕੀਤੀ ਜਾਵੇ ਮੰਗ।
ਤੁਸੀਂ ਇਸ ਸੰਬੰਧੀ ਕੋਈ ਪੁਲਿਸ ਪ੍ਰਸ਼ਾਸਨ ਨੂੰ ਕਿਸੇ ਨੂੰ ਸੂਚਨਾ ਦਿੱਤੀ ਹੈ?
ਹਾਂਜੀ, ਦਿੱਤੀ ਆ, ਸਿਟੀ 'ਚ ਦਿੱਤੀ ਆ ਸੂਚਨਾ ਸਰ।
ਇਹ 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 ਜਿਹੜਾ ਤੁਹਾਡਾ ਅਹ, ਭਈਆ ਸੀਗਾ, ਜਿਹੜਾ ਮਜ਼ਦੂਰ ਜਿਹੜਾ ਕੰਮ ਕਰਨ ਵਾਲਾ, ਉਹ ਕਿੰਨੇ ਕੁ ਸਾਲਾਂ ਦਾ ਸੀ?
ਜੀ ਸਰ, ਚਾਲੀ ਤੋਂ ਚੁਤਾਲੀ ਸਾਲ ਦਾ ਹੈਗਾ ਸੀ।
ਚਾਲੀ ਕੁ ਸਾਲ। ਕਿੰਨੀ ਦੇਰ ਤੋਂ ਤੁਹਾਡੇ ਨਾਲ ਕੰਮ ਕਰ ਰਿਹਾ?
ਹਾਂਜੀ ਸਰ, ਦਸ ਦਿਨ, ਦਸ ਕੁ ਦਿਨ ਤੋਂ ਆਇਆ ਸੀਗਾ ਝੋਨਾ ਲਾਉਣ।
ਤੇ ਕਿੱਥੇ ਦਾ ਰਹਿਣ ਵਾਲਾ, ਕਿੱਥੋਂ ਬਿਹਾਰ?
ਇਹ ਬਿਹਾਰ ਦਾ ਰਹਿਣ ਵਾਲਾ ਸਰ।
ਕਿਹੜਾ ਜ਼ਿਲ੍ਹਾ ਉਹ?
ਸਰ ਇਹ ਚੀਜ਼ ਬਾਰੇ ਨਹੀਂ ਮੈਨੂੰ ਪਤਾ ਹੈਗਾ, ਜਿੰਨਾ ਕੁ ਮੇਰੇ ਨੋਟਿਸ ਹੈਗਾ ਉਹ।
ਮੂਲ ਨਿਵਾਸੀ ਬਿਹਾਰ ਹੈ।
ਮੇਰਾ ਨਾਮ ਰਮਨਦੀਪ ਕੌਰ।
ਮੈਡਮ, ਕੀ ਮਾਮਲਾ ਹੈ ਪੂਰਾ ਜਿਹੜਾ ਸਿਵਲ ਹਸਪਤਾਲ ਦੇ ਵਿੱਚ?
ਇਹ ਨਾ ਸਾਡੇ ਖੇਤਾਂ ਦੇ ਵਿੱਚ ਲੇਬਰ ਆਈ ਸੀ ਜਿਹੜੀ ਝੋਨਾ ਲਾਉਣ ਵਾਸਤੇ ਬਿਹਾਰ ਤੋਂ, ਠੀਕ ਆ। ਉਹਦਾ ਨਾ ਸਾਨੂੰ ਦੋ ਕੁ ਵਜੇ ਫੋਨ ਆਇਆ ਕਿ ਉਹ ਠੀਕ ਨਹੀਂ ਹੈਗਾ ਅਤੇ ਉਹਨੂੰ ਅਸੀਂ ਲਿਆ ਕੇ ਇੱਥੇ ਐਡਮਿਟ ਕਰਵਾਇਆ। ਐਡਮਿਟ ਕਰਵਾਇਆ, ਜਿਹੜੀ ਮਤਲਬ ਕਿ ਮੈਡਮ ਬੈਠੇ ਸੀ, ਚਲੋ ਉਹਨਾਂ ਨੇ ਪਹਿਲਾਂ ਤਾਂ ਟਰੀਟਮੈਂਟ ਮਾੜਾ ਜਿਹਾ ਕੀਤਾ ਉਹਨਾਂ ਦਾ, ਠੀਕ ਆ। ਉਹਦੇ ਬਾਅਦ ਜਦੀ ਜਿਹੜੀ ਐਂਬੂਲੈਂਸ ਮੰਗਵਾਈ ਸੀਗੀ, ਉਹਦੇ ਵਿੱਚ ਕੋਈ ਆਕਸੀਜਨ ਨਹੀਂ ਸੀ। ਕਹਿੰਦੇ ਇੱਥੋਂ ਰੈਫਰ ਕਰ ਦਿੱਤਾ, ਕਹਿੰਦੇ ਅੰਮ੍ਰਿਤਸਰ ਲੈ ਕੇ ਜਾਣਾ। ਚਲੋ, ਅਤੇ ਉਹਦੇ ਵਿੱਚ ਆਕਸੀਜਨ ਨਹੀਂ ਸੀ, ਉਹਨੂੰ ਸਾਹ ਦੀ ਪ੍ਰੋਬਲਮ ਸੀ, ਆਕਸੀਜਨ ਤੋਂ ਬਗੈਰ ਹੀ ਲਾ ਕੇ ਉਹਨੂੰ ਚਲੋ ਜੀ ਲੈ ਗਏ। ਜਦੋਂ ਉੱਥੇ ਲਾਇਆ, ਕੋਈ ਆਕਸੀਜਨ ਆਕਸੀਜਨ ਕਰਕੇ ਉਹਨੂੰ ਪ੍ਰੋਬਲਮ ਹੋ ਗਈ, ਖਤਮ ਹੋ ਗਿਆ, ਠੀਕ ਹੈ। ਲਿਆ ਕੇ ਅੰਦਰ ਰੱਖ ਦਿੱਤਾ। ਅਸੀਂ ਪੁੱਛਿਆ ਅਤੇ ਇਹਨਾਂ ਨੇ ਕਦੀ ਫੋਨ ਲੈ ਕੇ ਕਿਸੇ ਬੰਨੇ ਜਾ ਕੇ ਗੱਲ ਕਰਨ ਲੱਗ ਪਏ, ਕਦੀ ਕਿਸੇ ਬੰਨੇ। ਚਲੋ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਮੈਂ ਮੈਡਮ ਨੂੰ ਕਿਹਾ ਕਿ ਤੁਹਾਡੇ ਕੋ ਉਹ ਕੋਸ਼ਿਸ਼ ਕਰੋ ਕਿ ਸ਼ਾਇਦ ਹੈ ਨਾ ਕਿ ਬਚ ਜੇ, ਤੁਸੀਂ ਉਹਨੂੰ ਦੇਖੋ। ਕਹਿੰਦੇ ਨਹੀਂ ਜੀ, ਕੋਈ ਉੱਠਿਆ ਹੀ ਨਹੀਂ, ਕਿਸੇ ਡਾਕਟਰ ਨੇ ਉਹਨੂੰ ਹੱਥ ਹੀ ਨਹੀਂ ਗਾਂਹ ਕੇ ਪਾਇਆ। ਚਲੋ ਅਸੀਂ ਉਹ ਡਾਕਟਰ ਦਾ ਮੈਨੂੰ ਪਤਾ ਨਹੀਂ ਹੈਗਾ ਕਿਹੜੇ ਸੀਗੇ, ਲੇਡੀ ਸੀ, ਹਾਂਜੀ।
ਡਾਕਟਰ ਕਿਹੜੇ ਸੀ ਉਸ ਵੇਲੇ ਡਿਊਟੀ ਤੇ? ਲੇਡੀ ਸੀ ਜੈਂਟ? ਤੇ ਉਸ ਤੋਂ ਬਾਅਦ ਜਦੋਂ ਤੁਸੀਂ ਇਸ ਸਾਰੇ ਮਾਮਲੇ ਨੂੰ ਦੇਖਦੇ ਹੋਏ, ਜਦੋਂ ਇਨਸਾਫ ਲਈ ਮੀਡੀਆ ਤੱਕ ਪਹੁੰਚ ਕੀਤੀ, ਜਦੋਂ ਮੀਡੀਆ ਪਰਸਨ ਆਏ ਤੇ ਉਦੋਂ ਡਾਕਟਰ ਦਾ ਰਵੱਈਆ ਕਿੱਦਾਂ ਦਾ ਸੀ?
ਚਲੋ ਮੀਡੀਆ ਵਾਲੇ ਆ ਕੇ ਇੱਥੇ ਮਤਲਬ ਫੋਟੋਆਂ ਵੀਡੀਓਜ਼ ਬਣਾ ਰਹੇ ਸੀਗੇ ਅਤੇ ਡਾਕਟਰ ਆਇਆ ਬਾਹਰ। ਡਾਕਟਰ ਨੇ ਆ ਕੇ ਬਾਹਰ ਕਿਹਾ ਕਿ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ। ਚਲੋ ਮੈਂ ਅੰਦਰ ਗਈ, ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਕਿਹਨੂੰ ਕਹਿ ਰਹੇ ਆ? ਅਤੇ ਨਾਲ ਮੇਰੇ ਮੀਡੀਆ ਵਾਲੇ ਵੀ ਗਏ। ਕਹਿੰਦੇ ਤੁਸੀਂ ਕਿਹਨੂੰ ਕਿਹਾ ਪੁੱਛਿਆ? ਕਹਿੰਦੇ ਵੀ ਮੈਡਮ ਤੁਹਾਨੂੰ ਨਹੀਂ ਕਹਿ ਰਹੇ, ਇਹਨਾਂ ਨੂੰ ਕਹਿ ਰਹੇ ਆ ਮੀਡੀਆ ਵਾਲਿਆਂ ਨੂੰ ਅਸੀਂ।
ਕੌਣ ਡਾਕਟਰ ਜਿਹੜੇ ਜਿਨ੍ਹਾਂ ਨੇ ਕਿਹਾ? ਕਿਹੜੇ ਡਾਕਟਰ ਸੀ?
ਨਜ਼ਦੀਪ ਸਿੰਘ, ਹਾਂ ਨਜ਼ਦੀਪ ਸਿੰਘ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਇਹ ਮੰਨ ਕੇ ਜੋ ਵੀ ਇਹਨਾਂ ਦੀ ਅਹ, ਕਾਰਵਾਈ ਕੀਤੀ ਜਾਵੇ, ਜੋ ਵੀ ਬਣਦੀ ਇਹਨਾਂ ਤੇ ਕਰੋ।
ਜੀ ਕੀ ਨਾਮ ਆ ਤੁਹਾਡਾ ਜੀ?
ਪਵਿੱਤਰਪਾਲ ਸਿੰਘ।
ਅ, ਤੁਸੀਂ ਐਂਬੂਲੈਂਸ ਦੇ ਵਿੱਚ ਕੀ ਹੋਇਆ ਸੀ?
ਸਰ, ਐਂਬੂਲੈਂਸ ਦਾ ਇਹ ਸੀ ਕਿ ਇਹਨਾਂ ਨੇ ਆਪਾਂ ਨੂੰ ਕੇਸ ਪਾਇਆ ਸੀ ਇੱਕ ਸੌ ਅੱਠ ਤੇ।
ਹੂੰ।
ਆ ਕੇ ਆਪਾਂ ਮਰੀਜ਼ ਚੱਕਿਆ।
ਹੂੰ।
ਮਰੀਜ਼ ਦੀ ਸੈਚੂਰੇਸ਼ਨ ਪਹਿਲਾਂ ਘੱਟ ਸੀ।
ਹੂੰ।
ਤੇ ਉਸ ਤੋਂ ਬਾਅਦ ਆਪਾਂ ਮਰੀਜ਼ ਬਾਹਰ ਲਿਆ ਕੇ ਉੱਥੇ ਜਦੋਂ ਗੱਡੀ ਦੇ ਵਿੱਚ ਚੜ੍ਹਨ ਲੱਗੇ ਸਟ੍ਰੈਚਰ ਤੇ, ਉਹਦੇ ਵਿੱਚੋਂ ਉਹਨੇ ਉੱਠ ਕੇ ਪਹਿਲਾਂ ਬਹਿ ਕੇ ਦੋ ਸਾਹ ਲਏ।
ਹੂੰ। ਹੂੰ।
ਉਸ ਤੋਂ ਬਾਅਦ ਉਹਨੂੰ ਗੱਡੀ ਦੇ ਵਿੱਚ ਵਾੜਿਆ।
ਹੂੰ।
ਤੇ ਗੱਡੀ ਦੇ ਵਿੱਚ ਵਾੜਨ ਤੋਂ ਬਾਅਦ ਆਕਸੀਜਨ ਲਾਈ ਆ, ਆਕਸੀਜਨ ਪਹਿਲਾਂ ਚੱਲੀ ਆ ਪੰਜ ਤੇ।
ਹੂੰ। ਹੂੰ।
ਉਸ ਤੋਂ ਬਾਅਦ ਉਹ ਜਦੋਂ ਸਿਲੰਡਰ ਛੱਡਿਆ ਉਦੋਂ ਅਪ ਹੋ ਗਈ, ਉਸ ਤੋਂ ਬਾਅਦ ਡਾਊਨ ਹੋ ਗਈ।
ਹੂੰ। ਹੂੰ।
ਉਸ ਤੋਂ ਬਾਅਦ ਉਹਨੇ ਸਾਹ ਨਹੀਂ ਲਿਆ, ਉਹਨੂੰ ਇਸ ਕਰਕੇ ਉਹਦੇ ਵਿੱਚੋਂ ਕੱਢ ਕੇ ਇੱਥੇ ਲਿਆਂਦਾ ਕਿ ਆਕਸੀਜਨ ਨਹੀਂ ਚੱਲੀ।
ਹੂੰ।
ਉਸ ਤੋਂ ਬਾਅਦ ਅੰਦਰ ਲਿਆਂਦਾ ਵਾ ਤੇ ਉਹਦੀ ਈਸੀਜੀ ਕਰਾਈ ਆ ਤੇ ਪੇਸ਼ੈਂਟ ਡੈੱਡ ਸੀ।
ਹੂੰ। ਨਹੀਂ, ਤੁਹਾਡੇ ਤੇ ਐਲੀਗੇਸ਼ਨ ਇਹ ਹੈਗੇ ਕਿ ਔ- ਤੁਹਾਡੀ ਆਪਣਾ ਐਂਬੂਲੈਂਸ ਦੇ ਵਿੱਚ ਜਿਹੜੀ ਆਕਸੀਜਨ ਪੂਰੀ ਨਹੀਂ ਸੀਗੀ।
ਹਾਂਜੀ।
ਤੇ ਤੁਹਾਡੀ ਐਂਬੂਲੈਂਸ ਦੇ ਵਿੱਚ ਆਕਸੀਜਨ ਨਹੀਂ ਸੀਗੀ ਪੂਰੀ?
ਸਰ, ਇਹ ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੈਂ ਡਰਾਈਵਰ ਆ, ਉਹ ਈਐਮਟੀ ਨੂੰ ਪੁੱਛਿਆ ਜਾਵੇ।
ਅੱਛਾ।
ਈਐਮਟੀ ਆ।
ਹਾਂਜੀ, ਇਹ ਆਈ ਆ, ਇਹ ਹੈ ਜੀ ਈਐਮਟੀ।
ਨਹੀਂ, ਤੁਸੀਂ ਤੁਸੀਂ ਈਐਨਟੀ ਆ ਜੀ? ਤੇ ਤੁਸੀਂ ਆਪਣੀ ਐਂਬੂਲੈਂਸ ਦੇ ਵਿੱਚ ਆਕਸੀਜਨ ਚੈੱਕ ਨਹੀਂ ਕਰਕੇ ਰੱਖਦੇ ਕਿ ਪ- ਪੂਰੀ ਆ ਕਿ ਘੱਟ ਆ?
ਸਰ, ਕੀਤੀ ਚੈੱਕ ਸਰ, ਲੀਕੇਜ ਹੋ ਗਈ ਸੀ।
ਹੂੰ ਕੀ ਨਾਮ ਕੀ ਤੁਹਾਡਾ?
ਹਾਂਜੀ, ਸੌਰਵ ਜੀ ਸਰ।
ਹਾਂਜੀ।
ਹਾਂਜੀ।
ਤੇ ਤੁਸੀਂ ਚੈੱਕ ਕੀਤੀ ਸੀ ਐਂਬੂਲੈਂਸ ਦੇ ਵਿੱਚ ਆਕਸੀਜਨ ਸੀਗੀ?
ਹਾਂਜੀ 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 ਸਰ।
ਨਹੀਂ, ਹੁਣ ਆਕਸੀਜਨ ਹੈਗੀ ਆ? ਉਹਨਾਂ ਦਾ ਐਲੀਗੇਸ਼ਨ ਆ ਕਿ ਤੁਹਾਡੀ ਐਂਬੂਲੈਂਸ ਦੇ ਵਿੱਚ ਆਕਸੀਜਨ ਨਹੀਂ ਪੂਰੀ ਹੈਗੀ।
ਸਰ ਸਰ ਇੱਥੇ ਇੱਥੇ ਆ ਕੇ ਖਤਮ ਹੋ ਗਈ, ਅ, ਜਦੋਂ ਲਾਈ ਆਕਸੀਜਨ ਨਹੀਂ ਸੀ।
ਮਤਲਬ ਆਕਸੀਜਨ ਸੀਗੀ ਨਹੀਂ, ਕਹਿਣ ਦਾ ਮਤਲਬ ਇਹ ਹੈ ਕਿ ਨਹੀਂ ਸੀਗੀ।
ਨਹੀਂ ਸੀ। ਹਾਂਜੀ, ਇੱਥੇ ਨਹੀਂ ਸੀਗੀ ਸਰ।
ਤੇ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਆ ਵੀ ਅ, ਇੰਨੇ ਪੇਸ਼ੈਂਟ ਜੋ ਕੋਈ ਐਮਰਜੈਂਸੀ ਕੋਈ ਪੇਸ਼ੈਂਟ ਆਏ ਹੋਏ ਤੇ ਜਿਹਨੂੰ ਆਕਸੀਜਨ ਦੀ ਲੋੜ ਹੋਵੇ, ਤੁਹਾਡੀ ਆਕਸੀਜਨ ਦੇ ਵਿੱਚ ਐਂਬੂਲੈਂਸ ਦੇ ਵਿੱਚ ਆਕਸੀਜਨ ਨਾ ਹੋਵੇ ਤੇ ਫਿਰ ਕੋਈ ਘਟ- ਦੁਰਘਟਨਾ ਹੋ ਜਾਵੇ ਜਿੱਦਾਂ ਅੱਜ ਹੋਈ ਆ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਹਾਂਜੀ। ਹਾਂਜੀ।
ਲੋਕਾਂ ਦੀ ਜਾਨ ਮਾਲ ਦਾ ਜ਼ਿੰਮਾ ਕਿਹਦਾ ਵਾ?
ਵੀ ਤੁਸੀਂ ਐਂਬੂਲੈਂਸ ਬੰਦਾ ਬੰਦਾ ਬਿਠਾਇਆ ਕਿੱਦਾਂ ਜੇ ਬਾਅਦ ਚੋਂ ਆਕਸੀਜਨ ਨਹੀਂ ਹੈ ਨਹੀਂ ਤੁਹਾਡੇ ਕਿੱਦਾਂ ਅੰਦਰ ਅੰਦਰ ਐਂਟਰੀ ਕਿੱਦਾਂ ਕੀਤੀ ਬੰਦੇ ਨੂੰ ਤੁਸੀਂ?
ਜੇ ਤੁਹਾਡੇ ਕੋਲ ਆਕਸੀਜਨ ਹੈ ਨਹੀਂ, ਤੁਸੀਂ ਐਂਬੂਲੈਂਸ ਦੀਆਂ ਆਪਣੀਆਂ ਜਿਹੜੀਆਂ ਜ਼ਰੂਰੀ ਕਿੱਟਾਂ ਉਹ ਪੂਰੀਆਂ ਨਹੀਂ ਰੱਖਦੇ ਵਿੱਚ ਉਹਦੇ? ਇਹਦੇ ਬਾਰੇ ਕੌਣ ਕੌਣ ਜ਼ਿੰਮੇਵਾਰ ਹੈ?
ਇਹ ਜ਼ਿੰਮੇਵਾਰ ਕੌਣ ਹੈ ਇਹਦਾ?
ਕੌਣ ਜਾਣਕਾਰੀ ਦਊਗਾ? ਕੀ ਤੁਹਾਨੂੰ ਇਹ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਕਿ ਤੁਸੀਂ ਐਂਬੂਲੈਂਸ ਦੇ ਵਿੱਚ ਆਪਣੀਆਂ ਜ਼ਰੂਰਤਮੰਦ ਚੀਜ਼ਾਂ ਪੇਸ਼ੈਂਟ ਦੀਆਂ ਪੂਰੀਆਂ ਰੱਖੋ? ਬੋਲੋ ਕੁਛ।
ਸਰ, ਲਾਈ ਸੀ ਆਕਸੀਜਨ, ਖਤਮ ਹੋ ਗਈ ਸਰ ਆਕਸੀਜਨ।
ਹਾਂਜੀ।
ਆਕਸੀਜਨ ਖਤਮ ਹੋ ਗਈ, ਲਾਈ ਸੀ ਆਕਸੀਜਨ।
ਇਹਦਾ ਹੁਣ ਜ਼ਿੰਮੇਵਾਰ ਕੌਣ ਆ?
ਨਹੀਂ, ਇਹਦੇ ਵਿੱਚ ਤੁਹਾਨੂੰ ਐਮਰਜੈਂਸੀ ਡਾਕਟਰ ਨੇ ਕਿਹਾ ਸੀਗਾ ਵੀ ਇਹਨੂੰ ਆਕਸੀਜਨ ਲੈ ਕੇ ਲਾ ਕੇ ਲੈ ਕੇ ਜਾਈਓ?
ਹਾਂਜੀ ਸਰ, ਡਾਕਟਰ ਸਾਹਿਬ ਕੋਲ ਪੁੱਛਿਆ ਸੀਗਾ, ਡਾਕਟਰ ਸਾਹਿਬ ਕਹਿੰਦੇ ਸੈਚੂਰੇਸ਼ਨ ਘੱਟ ਹੈ ਇਹਦੀ ਅਤੇ ਬੱਤੀ ਸੈਚੂਰੇਸ਼ਨ ਕਹਿੰਦੇ।
ਹੂੰ। ਹੂੰ।
ਹਾਂਜੀ।
ਕੀ ਡਾਕਟਰ ਦੀ ਇਹਦੇ ਵਿੱਚ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਐਂਬੂਲੈਂਸ ਦੇ ਵਿੱਚ ਆਕਸੀਜਨ ਦੇਖਣੀ ਹੈ ਕਿ ਪੂਰੀ ਹੈਗੀ ਕਿ ਨਹੀਂ?
ਹਾਂਜੀ ਹਾਂਜੀ, ਡਾਕਟਰ ਸਾਹਿਬ ਦੀ ਹੁੰਦੀ ਹੈ।
ਤੇ ਉਹਨਾਂ ਨੇ ਦੇਖੀ ਹੈ?
ਵੀ ਡਾਕਟਰਾਂ ਨੇ ਦੇਖਿਆ ਵਾ?
ਦੇਖੀ ਹੈ?
ਨਹੀਂ, ਡਾਕਟਰ ਸਾਹਿਬ ਨੇ ਨਹੀਂ ਦੇਖੀ।
ਕੌਣ ਸੀ ਡਿਊਟੀ ਡਾਕਟਰ, ਕੀ ਨਾਮ ਉਹਨਾਂ ਦਾ?
ਨਾਮ ਨਹੀਂ ਸਰ ਪਤਾ ਡਾਕਟਰ ਸਾਹਿਬ ਡਾਕਟਰ ਸਾਹਿਬ ਦਾ ਨਾਮ ਨਹੀਂ ਪਤਾ ਜੀ।
ਹੈਂ?
ਨਾਂ ਨਹੀਂ ਪਤਾ ਤੁਹਾਨੂੰ? ਦੱਸੋ ਤੁਸੀਂ।
ਕਿੰਨੇ ਵਜੇ ਦੀ ਘਟਨਾ ਹੈ?
ਸਰ, ਘਟਨਾ ਦਾ ਸਰ ਅਸੀਂ ਤਾਂ ਸਰ ਜਲਦੀ ਜਲਦੀ ਪੇਸ਼ੈਂਟ ਨੂੰ ਮਤਲਬ ਲਿਜਾ ਰਹੇ ਸੀਗੇ ਇੱਥੋਂ।
ਨਹੀਂ, ਤੁਸੀਂ ਪੇਸ਼ੈਂਟ ਨੂੰ ਜੋ ਲੈ ਕੇ ਜਾਂਦੇ ਆ, ਤੁਸੀਂ ਇਹ ਨਹੀਂ ਪਰ ਉਹਨਾਂ ਕੋਲ ਰਿਟਨ ਦੇ ਵਿੱਚ ਲੈਂਦੇ ਕਿ ਅ, ਆਪਣਾ ਪੇਸ਼ੈਂਟ ਦਾ ਨਾਮ ਕੀ ਹੈ ਔਰ ਕਿਹੜਾ ਡਾਕਟਰ ਟਰੀਟਮੈਂਟ ਕਰ ਰਿਹਾ ਵਾ?
ਹਾਂਜੀ। ਹਾਂਜੀ, ਲੈਂਦੇ ਸੀ। ਹਾਂਜੀ, ਮਨੋਜ ਸਿੰਘ ਸਰ ਨਾਮ ਸੀ ਪੇਸ਼ੈਂਟ ਦਾ।
ਹੂੰ।
ਹਾਂਜੀ।
ਨਹੀਂ, ਡਾਕਟਰ ਦਾ ਨਾਮ ਕੀ ਤੁਹਾਡੇ ਕੋਲ ਰਿਟਨ ਦੇ ਵਿੱਚ ਰੈਫਰ ਡਾਕਟਰ ਨੇ ਤਾਂ ਲਿਖਿਆ ਨਹੀਂ ਹੁੰਦਾ ਵੀ ਕਿਹੜੇ ਡਾਕਟਰ ਨੇ ਰੈਫਰ ਕੀਤਾ ਵਾ?
ਉਹਦਾ ਸਰ ਸਰ, ਸਲਿੱਪ ਸੀਗੀ ਸਾਡੇ ਕੋਲ, ਉਹ ਡਿਪੋਜ਼ਿਟ ਹੋ ਗਈ ਹੈ ਸਲਿੱਪ।
ਹੂੰ।
ਸਾਨੂੰ ਤਾਂ ਫਿਰ ਪੇਸ਼ੈਂਟ ਨੂੰ ਜਲਦੀ ਜਲਦੀ ਕਰਨ ਦੀ ਸੀ, ਪੇਸ਼ੈਂਟ ਜਲਦੀ ਜਲਦੀ ਐਂਬੂਲੈਂਸ 'ਚ ਪਾਈਏ ਜੀ।
ਅੱਜ ਸਿਵਲ ਹਸਪੀਟਲ ਵਿੱਚ ਪ੍ਰਵਾਸੀ ਮਜ਼ਦੂਰ ਆਉਂਦਾ ਵਾ, ਜਿਹਨੂੰ ਉਹਨਾਂ ਦੇ ਪਰਿਜਨਾਂ ਵੱਲੋਂ ਦੱਸਿਆ ਜਾ ਰਿਹਾ ਵਾ ਕਿ ਉਹਨੂੰ ਕੋਈ ਸਾਹ ਦੀ ਪ੍ਰੋਬਲਮ ਸੀ, ਲੇਕਿਨ ਇਲਾਜ ਦੌਰਾਨ ਡਾਕਟਰ ਵੱਲੋਂ ਉਹਨੂੰ ਰੈਫਰ ਕਰ ਦਿੱਤਾ ਜਾਂਦਾ ਐਂਬੂਲੈਂਸ ਦੇ ਵਿੱਚ ਔਰ ਐਂਬੂਲੈਂਸ ਵੀ ਸਰਕਾਰੀ ਬੁਲਾਈ ਜਾਂਦੀ ਹੈ, ਲੇਕਿਨ ਐਂਬੂਲੈਂਸ ਦੇ ਵਿੱਚ ਆਕਸੀਜਨ ਦੇ ਸਿਲੰਡਰ ਖਾਲੀ ਹੋਣ ਦੀ ਵਜ੍ਹਾ ਦੇ ਨਾਲ ਉਹਦੀ ਜਿਹੜੀ ਆ ਮੌਤ ਹੋ ਜਾਂਦੀ ਹੈ। ਇਹਦੇ ਬਾਰੇ ਕੀ ਕਹਿਣਾ?
ਅਹ ਸ਼ਾਮ ਵੇਲੇ ਜੀ ਇੱਥੇ ਐਮਰਜੈਂਸੀ 'ਚ ਇੱਕ ਪ੍ਰਵਾਸੀ ਮਜ਼ਦੂਰ ਆਇਆ ਸੀਗਾ ਔਰ ਉਹਦੇ ਰਿਲੇ- ਅਹ ਜਿਹੜੇ ਜਿਨ੍ਹਾਂ ਦੇ ਓਨਰ ਸੀ, ਜਿਨ੍ਹਾਂ ਦੇ ਉੱਥੇ ਕੰਮ ਕਰਦਾ ਸੀ, ਉਹਨਾਂ ਵੱਲੋਂ ਲਿਆਇਆ ਗਿਆ ਔਰ ਉਹ ਬੇਸਿਕਲੀ ਇੱਕ ਗੈਸਪਿੰਗ ਸਟੇਜ 'ਚ ਆਇਆ ਸੀ। ਬੜੇ ਉਹਦੇ ਸਾਹ ਉਖੜੇ ਹੋਏ ਸੀ ਔਰ ਉਹਦੀ ਆਕਸੀਜਨ ਸੈਚੂਰੇਸ਼ਨ ਅਪਰੋਕਸੀਮੇਟਲੀ ਪੱਚੀ ਤੋਂ ਅਠਾਈ ਦੇ ਕਰੀਬ ਸੀ ਔਰ ਡਾਕਟਰ ਸਾਹਿਬ ਨੇ ਜਿਹੜਾ ਟੀਕੇ ਲਗਾ ਕੇ, ਫਸਟ ਏਡ ਦੇ ਕੇ ਉਹਨੂੰ ਮੈਨੇਜ ਕੀਤਾ ਥੋੜ੍ਹੀ ਦੇਰ ਵਾਸਤੇ ਔਰ ਉਹਨਾਂ ਦੇ ਪਰਲੇ- ਅਹ ਜਿਹੜੇ ਉਹਨਾਂ ਦੇ ਰਿਲੇਟਿਵ ਸੀਗੇ, ਉਹਨਾਂ ਨੂੰ ਇਹ ਕਿਹਾ ਕਿ ਇਹਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਹੈਗੀ ਹੈ ਔਰ ਇਹਨੂੰ ਆਈਸੀਯੂ ਫੈਸਿਲਿਟੀ ਦੀ ਲੋੜ ਹੈ ਔਰ ਇਹਦੀ ਕੰਡੀਸ਼ਨ ਕ੍ਰਿਟੀਕਲ ਹੋਣ ਕਰਕੇ ਇਹਨੂੰ ਰੈਫਰ ਕਰਨਾ ਪਏਗਾ। ਔਰ ਜਦੋਂ ਉਹਨਾਂ ਨੂੰ ਰੈਫਰ ਕਰਨ ਵਾਸਤੇ ਐਂਬੂਲੈਂਸ ਸ਼ਿਫਟ ਕੀਤਾ ਗਿਆ ਔਰ ਐਂਬੂਲੈਂਸ ਸ਼ਿਫਟ ਕਰਨ ਤੋਂ ਬਾਅਦ ਉਹ ਥੋੜ੍ਹੀ ਦੇਰ ਬਾਅਦ ਉਹਨਾਂ ਦੀ ਉਸ ਵਿੱਚ ਡੈਥ ਹੋ ਗਈ। ਔਰ ਜਿਹੜੀ ਆਕਸੀਜਨ ਵਾਲੀ ਗੱਲ ਹੈਗੀ ਹੈ, ਉਹ ਐਜ਼ ਪਰ ਜਿਹੜੀ ਸਟੇਟਮੈਂਟ ਉੱਥੇ ਦਿੱਤੀ ਜਾ ਰਹੀ ਹੈ ਕਿ ਹਾਂ ਆਕਸੀਜਨ ਨਹੀਂ ਸੀ, ਇਹ ਬਿਲਕੁਲ ਇੱਕ ਅਹ, ਜਿਹੜੀ ਨਾ ਨਾ ਮੰਨਣ ਵਾਲੀ ਗੱਲ ਹੈ। ਕਾਰਨ ਇਹ ਹੈ ਕਾਰਨ ਇਹ ਹੈ ਕਿ ਪੇਸ਼ੈਂਟ ਉਸ ਵੇਲੇ ਰਿਲੇਟਿਵਸ ਨਾਲ ਗੱਲ ਕਰ ਰਿਹਾ ਸੀਗਾ, ਉਹਨੇ ਪਾਣੀ ਵੀ ਪੀਤਾ।
ਡਾਕਟਰ ਸਾਹਿਬ ਅਹ,
ਸਰ, ਜਿਹੜੇ ਐਂਬੂਲੈਂਸ ਦੇ ਜਿਹੜੇ ਡਰਾਈਵਰ ਔਰ ਜਿਹੜੇ ਨਾਲ ਉਹਦੇ ਹੁੰਦੇ ਆ ਈਐਮਟੀ,
ਕਲੇਂਡਰ
ਹੂੰ ਹੂੰ
ਉਹਨਾਂ ਨੇ ਵੀ ਇਹ ਬਿਆਨ ਦਿੱਤੇ ਆ ਕਿ ਅਪ- ਆਕਸ- ਆਪਣਾ ਐਂਬੂਲੈਂਸ ਦੇ ਵਿੱਚ ਜਿਹੜੀ ਆਕਸੀਜਨ ਦੇ ਸਿਲੰਡਰ ਵਾਕਈ ਖਤਮ ਸੀ,
ਮੇਰੇ ਕੋਲ ਐਸੀ ਕੋਈ ਨੌਲੇਜ ਨਹੀਂ ਹੈਗੀ ਜੀ ਕਿ ਜਿਹਦੇ ਵਿੱਚ ਇਹੋ ਜਿਹੀ ਗੱਲ ਕੀਤੀ ਹੋਵੇ ਕਿ ਆਕਸੀਜਨ ਦਾ ਸਿਲੰਡਰ ਸਾਹਮਣੇ ਸਿਰਫ ਦਸ ਫੀਟ ਤੇ ਪਿਆ ਹੋਇਆ। ਅਗਰ ਆਪਾਂ ਇਹ ਗੱਲ ਵੀ ਸੋਚ ਲੈਂਦੇ ਹਾਂ ਕਿ ਇਦਾਂ ਦੀ ਗੱਲ ਸੀ, ਆਕਸੀਜਨ ਦਾ ਸਿਲੰਡਰ ਸਿਰਫ ਸਾਹਮਣੇ ਪਿਆ ਹੈ।
ਪਰ ਉਹ ਖਾਲੀ ਹੋਇਆ।
ਨਹੀਂ, ਸਾਹਮਣੇ ਬਿਲਕੁਲ ਭਰਿਆ ਹੋਇਆ ਸੀ ਵਿੱਚ। ਉਸ ਹਿਸਾਬ ਨਾਲ ਆਪਾਂ ਗੱਲ ਕਰੀਏ ਜਿਹਦੀ ਜ਼- ਅਹ ਹੋਏ ਕਿ ਹਾਂ ਹਾਂ ਤੁਸੀਂ ਵਿੱਚ ਉਸ ਹਿਸਾਬ ਨਾਲ ਗੱਲ ਕਰੋ, ਅਹ ਕਿਉਂਕਿ ਐਂਬੂਲੈਂਸ ਦੇ ਵਿੱਚ ਰ- ਜਿਹੜੇ ਸਿਲੰਡਰਸ ਹੈਗੇ ਆ, ਉਹ ਰਾਊਂਡ ਦੀ ਕਲੌਕ ਚੇਂਜ ਹੁੰਦੇ ਆ ਔਰ ਉਹਦੀ ਅਵੇਲੇਬਿਲਟੀ ਹਮੇਸ਼ਾ ਸਾਡੇ ਕੋਲ ਹਸਪੀਟਲ 'ਚ ਰਹਿੰਦੀ ਹੈ।
ਹਾਂਜੀ, ਰਿਕਾਰਡਿੰਗ।
ਤੁਸੀਂ ਇੱਥੇ ਸਾਹਮਣੇ ਦੇਖ ਵੀ ਸਕਦੇ ਹੋ, ਬਾਹਰ ਹੀ ਪਏ ਹੋਏ ਆਕਸੀਜਨ ਸਿਲੰਡਰ।
ਸਰ, ਇਹ ਐਂਬੂਲੈਂਸ ਸਰਕਾਰੀ ਸੀ ਕਿ?
ਇੱਕ ਸੌ ਅੱਠ ਨੂੰ ਬੁਲਾਇਆ ਗਿਆ ਸੀ।
ਅਹ ਡਾਕਟਰ ਸਾਹਿਬ, ਜਿਹੜੇ ਅਹ, ਜਿਹਦੀ ਡੈਥ ਹੋਈ ਆ, ਉਹ ਉਹਦੇ ਜਿਹੜੇ ਰਿਲੇਟਿਵਸ ਆ, ਉਹਨਾਂ ਦਾ ਇਹ ਵੀ ਕਹਿਣਾ ਕਿ ਡਾਕਟਰ ਨੇ ਚੰਗੀ ਤਰ੍ਹਾਂ ਦਾ ਚੈੱਕਅਪ ਜਿਹੜਾ ਉਹ ਨਹੀਂ ਕੀਤਾ, ਨਾ ਮਰੀਜ਼ ਨੂੰ ਦੇਖਿਆ।
ਇਹ ਪਤਾ ਨਹੀਂ ਕਿਉਂ ਐਸੀ ਇੱਕ ਗੱਲ ਕੀਤੀ ਜਾਂਦੀ ਹੈ। ਟੀਕਾ ਵੀ ਲੱਗ ਗਿਆ, ਪੇਸ਼ੈਂਟ ਦੇ ਰਿਲੇਟਿਵ ਨੂੰ ਕਾਉਂਸਲ ਵੀ ਹੋ ਗਿਆ, ਉਹਨਾਂ ਨੂੰ ਐਕਸਪਲੇਨ ਵੀ ਕਰਤਾ ਕਿ ਵੀ ਪੇਸ਼ੈਂਟ ਦੀ ਹਾਲਤ ਨਾਜ਼ੁਕ ਹੈਗੀ ਹੈ, ਫਿਰ ਵੀ ਅਸੀਂ ਅਗਰ ਕਹੀਏ ਕਿ ਹਾਂ ਡਾਕਟਰ ਨੇ ਨਹੀਂ ਦੇਖਿਆ, ਤਾਂ ਮੇਰੀ ਸਮਝੋਂ ਬਾਹਰ ਹੈ ਜੀ ਡਾਕਟਰ ਨੂੰ ਕੀ ਕਰਨਾ ਚਾਹੀਦਾ ਹੈਗਾ। ਫਿਰ ਹੁਣ ਤੁਸੀਂ ਜ਼ਿਆਦਾ ਜਾਣਕਾਰੀ ਦੇ ਸਕਦੇ ਹੋ।
ਸਰ, ਇੱਕ ਚੀਜ਼ ਹੋਰ ਆ ਕਿ ਡਾਕਟਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਜੇ ਉਹਨੂੰ ਸਾਹ ਦੀ ਪ੍ਰੋਬਲਮ ਆ ਜਾਂ ਉਹਨੂੰ ਆਪਣਾ ਐਂਬੂਲੈਂਸ ਵਾਲੇ ਨੂੰ ਗਾਈਡ ਕਰਨ ਵੀ ਇਹਨੂੰ ਸਾਹ ਦੀ ਪ੍ਰੋਬਲਮ ਆ, ਆਕਸੀਜਨ ਲਾ ਕੇ ਲੈ ਕੇ ਜਾਣਾ ਚਾਹੀਦਾ ਜਾਂ ਆਕਸੀਜਨ ਪੂਰੀ ਹੋਣੀ ਚਾਹੀਦੀ ਹੈ।
ਇਹ ਹਾਂ ਬਿਲਕੁਲ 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 ਇਹ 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 ਸਾਰਿਆਂ ਦੀ ਸਟਾਫ ਦੀ ਔਰ ਜਿਹੜੇ ਉਹਨਾਂ ਦੇ ਹੈਗੇ ਆ ਈਐਮਟੀ, ਉਹਨਾਂ ਦੇ ਸਾਰਿਆਂ ਦੀ ਡਿਊਟੀ ਹੈ, ਜਦੋਂ ਵੀ ਇਹੋ ਜਿਹਾ ਪੇਸ਼ੈਂਟ ਸ਼ਿਫਟ ਕਰਨਾ ਹੈਗਾ, ਉਹ ਸਾਰੀ ਇਹ ਦੇਖ ਕੇ ਆਪਣੀ ਟਰਾਲੀ ਦੇ ਨਾਲ ਉਹਨਾਂ ਦੇ ਸਟ੍ਰੈਚਰ ਦੇ ਵਿੱਚ ਹੀ ਆਕਸੀਜਨ ਦੀ ਪ੍ਰੋਵੀਜ਼ਨ ਹੈਗੀ ਹੈ ਔਰ ਉਹਦੇ ਨਾਲ ਹੀ ਕਰਨਾ ਚਾਹੀਦਾ।
ਇਹ ਡਿਊਟੀ ਡਾਕਟਰ ਦੀ ਜ਼ਿੰਮੇਵਾਰੀ ਨਹੀਂ ਹੁੰਦੀ? ਨਹੀਂ, ਐਮਰਜੈਂਸੀ ਐਮਰਜੈਂਸੀ ਡਾਕਟਰ ਨੂੰ ਵੀ ਚਾਹੀਦਾ ਵਾ ਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਐਂਬੂਲੈਂਸ ਦੇ ਵਿੱਚ ਆਕਸੀਜਨ ਦੇਖਣੀ ਜ਼ਰੂਰੀ ਹੈਗੀ ਹੈ ਕਿ ਨਹੀਂ ਹੈਗੀ?
ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਡਾਕਟਰ ਸਾਹਿਬ
ਜਿਹੜੇ ਜੀ ਈਐਮਟੀ ਹੈਗੇ ਆ ਔਰ ਡਰਾਈਵਰ ਹੈਗੇ ਇੱਕ ਸੌ ਅੱਠ ਦੇ, ਇਹ ਉਹਨਾਂ ਦੀ ਪ੍ਰੋਟੋਕਾਲ ਹੈ ਕਿ ਉਹਨਾਂ ਨੇ ਆਪਣੀ ਗੱਡੀ ਨੂੰ ਓਕੇ ਰੱਖਣਾ ਹੈ, ਅਪ ਟੂ ਡੇਟ ਰੱਖਣਾ ਹੈ।
ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਆ ਐਂਬੂਲੈਂਸ ਆ ਜਿਹੜੀ ਸਰਕਾਰੀ ਸਿਵਲ ਹਸਪਤਾਲ ਦੀ, ਉਹ ਕਾਫੀ ਜਿਹੜੀ ਹੈ ਪੁਰਾਣੀ ਹੋ ਚੁੱਕੀ ਹੈ, ਇਹਨੂੰ ਜਿਹੜਾ ਵਾ ਬਦਲ ਦੇਣਾ ਚਾਹੀਦਾ?
ਮੇਰੀ ਇੱਕ ਐਂਬੂਲੈਂਸ ਪੁਰਾਣੀ ਹੈ, ਬਟ ਮੇਰੀਆਂ ਚਾਰ ਐਂਬੂਲੈਂਸਸ ਹੋਰ ਬਿਲਕੁਲ ਅ, ਨਵੀਆਂ।
ਨਹੀਂ ਡਾਕਟਰ ਸਾਹਿਬ, ਉਹ ਐਂਬੂਲੈਂਸ ਦੇ ਦਰਵਾਜ਼ੇ ਆ ਉਹ ਤਾਂ ਹਾਂ, ਉਹ ਤਾਂ
ਸਰ, ਦੇਖਣ ਦੇ ਵਿੱਚ ਆਇਆ ਉਹਦਾ ਡੋਰ ਵੀ, ਜਿਹੜਾ ਐਂਬੂਲੈਂਸ ਦਾ ਡੋਰ ਵੀ ਹੈ ਜੀ, ਉਹ ਮਤਲਬ ਇੱਕ ਕੱਪੜੇ ਦੇ ਨਾਲ ਬੰਨਿਆ ਹੋਇਆ ਸੀ।
ਕੱਪੜੇ ਨਾਲ ਬਣਿਆ।
ਕਿਹੜੀ ਐਂਬੂਲੈਂਸ ਦੀ ਗੱਲ ਕਰ ਰਹੇ ਹੋ ਤੁਸੀਂ?
ਇੱਕ ਸੌ ਅੱਠ ਐਂਬੂਲੈਂਸ ਜਿਹੜੀ।
ਮੈਂ ਮੈਂ ਇੱਕ ਸੌ ਅੱਠ ਦੇ ਬਾਰੇ ਬਿਲਕੁਲ ਜਾਣਕਾਰੀ ਨਹੀਂ, ਮੈਂ ਆਪਣੀ
ਜਿਹੜੀ ਐਂਬੂਲੈਂਸ ਹੁਣ ਆਈ।
ਸਰ, ਇਹਦੇ ਵਿੱਚ ਤੁਸੀਂ ਇਹ ਸਾਰਿਆਂ ਦੇ ਵਿੱਚ ਤੁਸੀਂ ਕਿਹਦੀ ਗਲਤੀ ਮੰਨਦੇ ਹੋ?
ਐਂਬੂਲੈਂਸਸ ਬਾਰੇ ਗੱਲ ਕਰ ਸਕਦਾ।
ਐਂਬੂਲੈਂਸ ਵਾਲਿਆਂ ਦੀ ਮੰਨਦੇ ਹੋ ਜਾਂ ਆਪਣੇ?
ਇਹ ਤਾਂ ਜੀ ਇਸ ਅਗਰ ਇਸ ਪੁਆਇੰਟ ਤੇ ਹੈ ਤਾਂ ਫਿਰ ਆਪਾਂ ਨੂੰ ਇਹਦੀ ਜਾਂਚ ਕਰਨੀ ਪਏਗੀ। ਜਾਂਚ ਤੋਂ ਬਾਅਦ ਹੀ ਇਸ ਬਾਰੇ ਗੱਲ ਕੀਤੀ ਜਾ ਸਕਦੀ ਕਿ ਡਰਾਈਵ ਦਰਵਾਜ਼ਾ ਖੁੱਲ੍ਹਾ ਸੀ ਜਾਂ ਉਹਨੂੰ ਕੱਪੜਾ ਬੰਨ੍ਹਿਆ ਹੋਇਆ ਸੀ। ਇਹ ਸਾਰੀਆਂ ਗੱਲਾਂ ਉਸ ਲੈਵਲ ਤੇ ਜਾਂਚ ਹੋਣ ਤੋਂ ਬਾਅਦ ਹੀ ਇਸ ਬਾਰੇ ਬੋਲਿਆ ਜਾ ਸਕਦਾ।
ਜੀ ਸਰ, ਡਾਕਟਰ ਸਾਹਿਬ, ਇਸ ਬਾਰੇ ਜਾਂਚ ਕਮੇਟੀ ਬੈਠੀ?
ਹਾਂ, ਅਗਰ ਐਸੀ ਗੱਲ ਹੈ, ਅਸੀਂ ਇਨਕੁਆਇਰੀ ਪੂਰੀ ਕਰ ਲਾਂਗੇ ਔਰ ਇਸ ਅਗਰ ਇਹਦੇ ਵਿੱਚ ਕੋਈ ਵੀ ਕਮੀ ਪੇਸ਼ੀ ਹੋਈ ਤਾਂ ਉਸ ਹਿਸਾਬ ਨਾਲ ਉਹਨਾਂ ਦੇ ਅਗੇਂਸਟ ਕਾਰਵਾਈ ਹੋਏਗੀ ਔਰ ਜਿਹੜੀ ਕਮੀ ਹੈਗੀ ਹੈ ਉਹਨੂੰ ਪੂਰਾ ਕਰਵਾਉਣ ਦੀ ਇੱਕ ਸੌ ਅੱਠ ਵਾਲਿਆਂ ਨੂੰ ਕਿਹਾ ਜਾਏਗਾ।
ਸਰ, ਇੱਕ ਚੀਜ਼ ਹੋਰ ਆ, ਜਦੋਂ ਇਹ ਇਨਸੀਡੈਂਟ ਹੁੰਦਾ ਵਾ ਔਰ ਜਿਹੜੀ ਸਿਵਲ ਹਸਪੀਟਲ ਆ, ਇਹ this is the government property and ਜਦੋਂ ਪੱਤਰਕਾਰ ਇੱਥੇ ਇੱਕ ਖਬਰ ਕਰਨ ਆਉਂਦਾ ਵਾ ਤੇ ਤੁਹਾਡੇ ਡਾਕਟਰ ਵੱਲੋਂ ਉਹਨੂੰ, ਸੀਨੀਅਰ ਪੱਤਰਕਾਰ ਨੂੰ ਬੇਸ਼ਰਮ ਕਿਹਾ ਜਾਂਦਾ ਵਾ, ਸ਼ਰਮ ਕਰ ਲੈ ਇਹਦਾ।
ਮੈਂ ਉਸ ਗੱਲ ਨੂੰ ਤੁਹਾਨੂੰ ਬਾਹਰ ਵੀ ਐਕਸਪਲੇਨ ਕਰ ਚੁੱਕਾ ਕਿ ਇੱਕ ਹਸਪੀਟਲ ਦਾ ਇੱਕ ਡੈਕੋਰਮ ਹੋਣਾ ਚਾਹੀਦਾ। ਅਗਰ ਆਪਾਂ ਕਿਸੇ ਜਗ੍ਹਾ ਦੀ ਕਿਸੇ ਦੀ ਵੀਡੀਓਗ੍ਰਾਫੀ ਕਰਨਾ ਚਾਹੁੰਦੇ ਹਾਂ ਜਾਂ ਕਿਸੇ ਦੀ ਕੋਈ ਵੀ ਜਗ੍ਹਾ ਦੀ ਹਸਪੀਟਲ ਦੀ ਜਗ੍ਹਾ ਤੇ ਆਪਾਂ ਆ ਕੇ ਕੋਈ ਫੋਟੋ ਖਿੱਚਣਾ ਚਾਹੁੰਦੇ ਹਾਂ, ਇੱਕ ਪ੍ਰੋਟੋਕਾਲ ਹੋਣਾ ਚਾਹੀਦਾ। We should talk to the doctor, you we should talk to the staff ਕਿ ਹਾਂ ਜੀ, ਅਸੀਂ ਆਏ ਹਾਂ, ਸਾਡਾ ਇਹ ਕੰਮ ਹੈ, ਆਪਣੀ ਇੰਟਰੋਡਕਸ਼ਨ ਦਿਓ। ਉਸ ਤਰ੍ਹਾਂ ਤੁਹਾਨੂੰ ਨਾ ਬੰਦਾ ਜਾਣਦਾ ਹੋਵੇ ਔਰ ਆਪਣੀ ਇੰਟਰੋਡਕਸ਼ਨ ਦਿਓ ਪ੍ਰੋਪਰਲੀ, ਆਪਣਾ ਦਿਖਾਓ।
ਸਰ, ਪ੍ਰੋਟੋਕੋਲ ਦੇ ਮੁਤਾਬਿਕ ਜੇ ਆਪਾਂ ਗੱਲ ਕਰਦੇ ਹਾਂ, ਤੁਸੀਂ ਕਿੱਥੇ ਲਿਖ ਕੇ ਲਾਇਆ ਇੱਥੇ ਕਿ ਇੱਥੇ ਫੋਟੋ ਖਿੱਚਣਾ ਮਨਾ ਵਾ ਜਾਂ ਇੱਥੇ ਇੱਥੇ ਸਾਰਾ?
ਲੱਗਾ ਹੋਇਆ ਜੀ, ਲਿਖਿਆ ਲਿਖਿਆ ਹੋਇਆ ਜੀ। ਮੇਰੇ ਮੇਰੇ ਉੱਥੇ ਕਮਰੇ ਦੇ ਬਾਹਰ ਵੀ ਲਿਖਿਆ ਹੋਇਆ ਕਿ videography is not allowed without permission.
ਨਹੀਂ ਸਰ, ਉਹ ਤਾਂ ਤੁਹਾਡੇ ਕਮਰੇ ਦੀ ਗੱਲ ਆ ਗਈ ਨਾ। ਜੇ ਅਸੀਂ ਐਮਰਜੈਂਸੀ ਆਣਾ, ਪਹਿਲੇ ਤੁਹਾਡੇ ਦਫ਼ਤਰ ਦੇ ਵਿੱਚ ਪਤਾ ਇੱਥੋਂ ਜਾਈਏ।
ਬਸ ਹਸਪੀਟਲ ਤੁਸੀਂ ਤੁਹਾਡਾ ਸਵਾਲ ਸੀਗਾ ਲੱਗਾ ਹੈਗਾ ਕਿ ਨਹੀਂ ਹੈਗਾ, ਤੁਹਾਡਾ ਮੈਂ ਜਵਾਬ ਦੇ ਦਿੱਤਾ ਕਿ ਲੱਗਾ ਹੋਇਆ। ਐਜ਼ ਪਰ ਦਾ ਪ੍ਰੋਟੋਕਾਲ ਇੱਕ ਇੱਕ ਡੈਕੋਰਮ ਹੈਗਾ ਚੀਜ਼ ਦਾ। Let's maintain it and have a good relation.
Ki doctor ਕਿਸੇ ਦੇ ਇਦਾਂ ਪੱਤਰਕਾਰ ਨਾਲ ਬਦਤਮੀਜ਼ੀ ਕਰੂ, ਡਾਕਟਰ ਤੇ ਕੋਈ ਕਾਰਵਾਈ ਕੀਤੀ ਜਾਊਗੀ ਕਿ ਪੱਤਰਕਾਰ ਨੂੰ ਬੇਸ਼ਰਮ ਹੀ ਕਿਹਾ ਜਾਊਗਾ?
ਇਹ ਤਾਂ ਹੁਣ ਪਤਾ ਨਹੀਂ ਜੀ ਕੀ ਹੋਇਆ ਇਸ ਮੌਕੇ ਤੇ, ਤਾਂ ਮੈਂ ਸੀਗਾ ਨਹੀਂ। ਇਹ ਤਾਂ ਐਲੇਜਿੰਗ ਹੈ ਨਾ, ਇਹ ਆਪਾਂ ਸਿਰਫ ਇੱਕ ਦੂਜੇ ਤੇ ਇਲਜ਼ਾਮ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, which is not right, which is not right.
ਨਹੀਂ, ਇਲਜ਼ਾਮ ਦੇ ਵਿੱਚ ਮੌਕੇ ਤੇ ਹੋਰ ਵੀ ਲੋਕ ਮੌਜੂਦ ਸੀਗੇ।
ਉਹ ਅ, ਉਹਦੀ ਵੀ ਅਸੀਂ ਇਨਕੁਆਇਰੀ ਕਰ ਲੈਂਦੇ ਜੀ ਕਿ ਵੇ- ਕਿਹੜਾ ਪੱਤਰਕਾਰ ਸੀਗਾ, ਕਿਉਂ ਆਇਆ, ਕਿਉਂ ਨਹੀਂ ਉਹਨੇ ਗੱਲ ਕੀਤੀ ਡਾਕਟਰ ਨਾਲ ਔਰ ਕਿਸ ਬੇਸਿਸ ਤੇ ਉਹਨੇ ਸਿੱਧੀ ਸਟ੍ਰੇਟ ਵੇ ਵੀਡੀਓਗ੍ਰਾਫੀ ਕੀਤੀ, ਇਸ ਬਾਰੇ ਵੀ ਜਾਂਚ ਹੋਏਗੀ ਔਰ ਅਗਰ ਉਹ ਡਾਕਟਰ ਨੇ ਬੇਸ਼ਰਮ ਜਾਂ ਇਹੋ ਜਿਹੀ ਗੱਲ ਵਰਡ ਯੂਜ਼ ਕੀਤਾ ਔਰ ਉਹਨਾਂ ਨੇ ਵੀ ਗੱਲ ਪੁੱਛਿਆ ਜਾਏਗਾ।